ਸੱਠ ਪਚਵੰਜਾ।
ਸੱਠ ਪਚਵੰਜਾ ਫਾਰਮ ਟਰੈਕ ਪਾਵਰ ਮੈਕਸ T ਵੀਹ, ਚਾਰੇ ਟਾਇਰ ਨਵੇਂ ਆ, ਚਾਰੇ ਟਾਇਰ ਨਵੇਂ ਆ, ਬਿੱਲ ਕਟਾ ਕੇ ਦੇ ਦੂੰਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਚੈੱਕ ਕਿਸੇ ਸ਼ੌਂਕੀ ਬੰਦੇ ਨੇ ਲਵਾਇਆ ਹੋਇਆ, ਫਾਈਬਰ ਛਤਰੀ ਲੱਗੀ ਹੋਈ ਆ, ਰੁਪਈਏ ਦਾ ਰੁਪਈਆ ਟਰੈਕਟਰ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ ਆਪਦਾ।
ਠੀਕ ਹੈ ਜੀ।
ਇਹ ਸੁਪਰ ਪਲੱਸ ਆ ਵੀਰੇ, ਤਰਵੰਜਾ ਐਚ ਪੀ ਆ, ਟਰੈਕਟਰ ਬਿਲਕੁਲ ਨਵਾਂ ਬਾਈ, ਰੇਤਾ ਪਿਆ ਪਿਆ ਬਾਹਰ ਖੜਾ ਟਰੈਕਟਰ ਆ ਦੇਖੋ।
ਠੀਕ ਹੈ ਜੀ।
ਇਹ ਛੇ ਮਾਡਲ ਆ, ਨਵੇਂ ਟਾਇਰ ਮੂਹਰੇ ਪਾਤੇ ਕੱਲ ਆਪਾਂ, ਪਿਛਲੇ ਅੱਧੇ ਕਾ ਬਾਈ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇਲ ਦਾ ਇੰਜਨ ਦਾ ਦੀ ਸਰਵਿਸ ਆਪਾਂ ਕਰਤੀ ਆ।
ਹਾਂਜੀ।
ਦੇਖ ਇੱਧਰ ਆਪਾਂ ਕੋਈ ਚੌੜ ਨਹੀਂ ਹੈਗੀ, ਮਜ਼ਾਕ ਨਹੀਂ ਹੈਗਾ।
ਠੀਕ ਹੈ। ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਆਪਾਂ ਤਖਤ ਸ੍ਰੀ ਦਮਦਮਾ ਸਾਹਿਬ ਖੜੇ ਹਾਂ talwandi sabho ਤੇ ਨਾਲ ਆਪਣੇ ਸਰਮਾ ਜੁੜਿਆ। ਸਰਮੇ ਕੋਲੇ ਘਰੇ ਆਏ ਸੀ, ਕਰਦੇ ਆਂ ਗੱਲ ਵੀ ਕਿੰਨੇ ਕੁ ਟਰੈਕਟਰ ਨੇ। ਸਤਿ ਸ੍ਰੀ ਅਕਾਲ ਬਾਈ ਸਰਮੇ, ਹੋਰ ਠੀਕ ਹੈ ਬਾਈ?
ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਆ? Welcome ਪਹਿਲਾਂ ਬਾਈ ਮੇਰੇ ਘਰੇ ਆਉਣ ਦਾ, ਮੋਸਟ welcome ਬਾਈ।
ਬਹੁਤ ਬਹੁਤ ਧੰਨ ਬਹੁਤ ਬਹੁਤ ਧੰਨਵਾਦ ਬਾਈ।
ਤੇ ਹੋਰ ਠੀਕ ਹੋ ਬਾਈ? ਘਰ ਪਰਿਵਾਰ ਠੀਕ ਹੈ ਵੀਰੇ?
ਹਾਂ ਵਧੀਆ, ਹਾਂ ਵਧੀਆ ਬਾਈ। ਤੇ ਕਿੰਨੇ ਕੁ ਟਰੈਕਟਰ ਨੇ ਸਰਮੇ ਅੱਜ?
ਅੱਜ ਹੈਗੇ ਸੱਤ ਅੱਠ ਟਰੈਕਟਰ ਆਪਣੇ ਕੋਲੇ, ਤੇ ਤੂੰ ਘਰੇ ਆਇਆ, ਤੇਰੇ ਵੀਡੀਓ ਰਾਹੀਂ ਮਾਨ ਸਨਮਾਨ ਫੁੱਲ ਕਰ ਭਰਾਵਾਂ ਦਾ।
ਸੱਤ ਅੱਠ ਟਰੈਕਟਰ, ਠੀਕ ਹੈ। ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਬੰਦਾ ਸ਼ਾਰਟ ਸਕਰੀਨ ਸ਼ੇਅਰ ਤੇ ਵਧੀਆ ਵਧੀਆ ਕਮੈਂਟ ਕਰੂਗਾ, ਉਹਨਾਂ ਵਾਸਤੇ ਵੀ ਇੱਕ ਸਪੈਸ਼ਲ ਇਸ ਵੀਡੀਓ ਰਾਹੀਂ ਆਪਾਂ ਆਫਰ ਦੇ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ ਗੱਲ।
ਠੀਕ ਹੈ ਜੀ।
ਤੇ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਵੀਰੇ ਤੁਹਾਨੂੰ ਸਾਰਿਆਂ ਨੂੰ। ਅੱਜ ਗਿਆਰਾਂ ਤਰੀਕ ਅੱਠਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਘਰੇ ਆਇਆ ਸੀ ਬਾਈ ਸਿਕੰਦਰ, ਤੇ ਟਰੈਕਟਰ ਦਿਖਾਵਾਂਗੇ, ਜਾਇਜ਼ ਰੇਟ ਦਿਖਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਸਭ ਤੋਂ ਪਹਿਲਾਂ ਸਿਕੰਦਰ ਆ ਗਿਆ ਸੱਠ ਪਚਵੰਜਾ ਫਾਰਮ ਟਰੈਕ ਪਾਵਰ ਮੈਕਸ T ਵੀਹ, ਚਾਰੇ ਟਾਇਰ ਨਵੇਂ ਆ।
ਸੱਠ ਪਚਵੰਜਾ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ ਗੱਲ। ਵੀਹ ਮਾਡਲ ਆ, ਇੱਕੀ ਦੀ ਆਰ ਸੀ ਆ, ਬਿਲਕੁਲ ਨਵਾਂ ਟਰੈਕਟਰ ਆ, ਫੋਰ ਸਪੀਡ ਸੱਠ ਐਚ
ਹਾਂਜੀ। ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਉੱਨੀ ਤੱਕ।
ਬਾਈ ਰੁਪਈਏ ਹੀ ਨਵਾਂ ਟਰੈਕਟਰ ਆ।
ਠੀਕ ਹੈ, ਨਵਾਂ ਟਰੈਕਟਰ।
ਚਾਰੇ ਟਾਇਰਾਂ ਦੇ ਮੈਂ ਬਿੱਲ ਵੀ ਕਟਾ ਕੇ ਦੇ ਦੂੰਗਾ, ਲੱਗੀ ਹੋਈ ਆ, ਖੁਦ ਲਵਾਈ ਆਪਾਂ।
ਠੀਕ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ। ਠੀਕ ਹੈ। ਤੇ ਝੋਟੇ ਗੇਅਰ 'ਚ ਹੈ,
ਝੋਟੇ ਛੇ ਲੱਖ ਪਚਾਨਵੇਂ ਹਜ਼ਾਰ ਡਿਮਾਂਡ ਆ, ਵੀ ਇੱਕੀ ਦੀ ਆ, ਇਹਨੂੰ ਅਸੀਂ ਦੇਵਾਂਗੇ।
ਵੀਹ ਮਾਡਲ ਦੀ। ਠੀਕ ਹੈ, ਆਰ ਸੀ ਇੱਕੀ ਦੀ ਹੈ। ਠੀਕ ਹੈ। ਹਾਂਜੀ।
ਲੋਨ ਫਾਈਨੈਂਸ ਛੇ ਸਵਾ ਛੇ ਲੱਖ ਲੋਨ ਵੀ ਹੋ ਜਾਊਗਾ ਜੇ ਕਰਾਉਣਾ ਹੋਵੇ।
ਠੀਕ ਹੈ ਜੀ। ਤੇ ਕਿੰਨੇ ਆ? ਛੇ ਲੱਖ?
ਪਚਾਨਵੇਂ ਹਜ਼ਾਰ ਡਿਮਾਂਡ ਆ, ਟਰੈਕਟਰ ਦੇਵਾਂਗੇ ਛੇ ਲੱਖ ਤੇ ਚਾਲੀ ਹਜ਼ਾਰ ਦਾ।
ਹਾਂ, ਛੇ ਲੱਖ ਚਾਲੀ ਹਜ਼ਾਰ ਦਾ,
ਪਚਵੰਜਾ ਹਜ਼ਾਰ ਉੱਡ ਗਿਆ ਮਿੱਠਿਆ।
ਪਚਵੰਜਾ ਹਜ਼ਾਰ।
ਹਾਂ, ਉਦੋਂ ਬਾਅਦ ਆ ਗਿਆ ਹੌਲੈਂਡ,
ਠੀਕ ਹੈ। ਉਦੋਂ ਬਾਅਦ ਹੌਲੈਂਡ ਆ ਗਿਆ।
ਰੁਪਈਏ ਦਾ ਰੁਪਈਆ ਟਰੈਕਟਰ ਆ, ਗੇਅਰ ਇੰਜਨ ਦਾ ਚੌਂਕੜਾ ਨਵਾਂ ਵੀਰੇ, ਤੇ ਚਾਰੇ ਟਾਇਰ ਨਵੇਂ ਆ, ਬਿੱਲ ਕਟਾ ਕੇ ਦੇ ਦੂੰਗਾ।
ਠੀਕ ਹੈ ਜੀ।
ਡਬਲ ਡਿਸਟ੍ਰੀਬਿਊਟਰ ਆ, ਕੰਪੈਸਿਟੀ ਚੈੱਕ ਕਿਸੇ ਸ਼ੌਂਕੀ ਬੰਦੇ ਨੇ ਲਵਾਇਆ ਹੋਇਆ, ਫਾਈਬਰ ਛਤਰੀ ਲੱਗੀ ਹੋਈ ਆ, ਡੰਡਾ ਫੱਟੀ ਸਭ ਕੁਛ ਨਾਲ ਆ ਵੀਰੇ, ਤੇ ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ।
ਠੀਕ ਹੈ ਜੀ। ਹਾਂਜੀ। ਇੰਜਨ ਗੇਅਰ ਦਾ ਜੀ।
ਰੁਪਈਏ ਦਾ ਰੁਪਈਆ ਹੀ ਹੈ ਬਾਈ।
ਠੀਕ ਹੈ ਜੀ। ਤੇ ਮਾਡਲ ਤੇ ਰੇਟ
ਮਾਡਲ ਚੌਦਾਂ ਬਾਈ, ਰੇਟ ਚਾਰ ਅੱਸੀ ਡਿਮਾਂਡ ਆ ਜੀ।
ਦੇਣਾ ਕਿੰਨੇ ਦਾ?
ਟਰੈਕਟਰ ਦੇਵਾਂ ਇੱਕੋ ਯੈਸ ਨੋ ਚਾਰ ਲੱਖ ਤੇ ਤੀਹ ਹਜ਼ਾਰ ਦਾ, ਤੀਹ ਦਾ,
ਹਾਂਜੀ, ਚਾਰ ਤੀਹ ਦਾ। ਠੀਕ ਹੈ, ਚਾਰ ਲੱਖ ਤੀਹ ਹਜ਼ਾਰ ਦਾ ਇਹ ਮਿੱਤਰੋ ਬਣੂਗਾ।
ਤੀਹ ਹਜ਼ਾਰ ਦਾ ਬਣੂਗਾ।
ਤੇ ਮੂਹਰੇ ਛੋਟੇ ਜਿਹੇ ਰੇਟ ਵਾਲਾ ਹੀ ਹੈ।
ਛੋਟੇ ਜਿਹੇ ਰੇਟ ਵਾਲਾ ਬਾਈ, ਆਸ਼ਾ ਵੀ ਨਹੀਂ ਦੇਣਾ ਕਿਸੇ ਨੇ।
ਹਾਂ।
ਚੌਦਾਂ ਮਾਡਲ ਆ, ਲੋਨ ਲੂਨ ਫੁੱਲ ਹੀ ਹੋ ਜੂ ਇਹ ਤੇ।
ਠੀਕ ਹੈ ਜੀ।
ਰੁਪਈਏ ਦਾ ਰੁਪਈਆ ਟਰੈਕਟਰ ਆ, ਚਲਾ ਕੇ ਬਾਹ ਕੇ ਤਸੱਲੀ ਕਰਕੇ ਲੈ ਜਿਓ ਆਪਦਾ।
ਠੀਕ ਹੈ ਜੀ। ਹਾਂਜੀ।
ਛਤਰੀ ਲਾ ਕੇ ਦੇ ਦੂੰਗਾ, ਬੈਂਪਰ ਚੇਂਜ ਕਰ ਦਾਂਗੇ, ਇੱਕੋ ਹੀ ਰੇਟ ਇੱਕ ਲੱਖ ਸੱਤਰ ਹਜ਼ਾਰ, ਸੱਤਰ ਹਜ਼ਾਰ।
ਹਾਂਜੀ। ਠੀਕ ਹੈ ਜੀ। ਹਾਂਜੀ। ਇੱਕ ਲੱਖ ਸੱਤਰ ਹਜ਼ਾਰ ਦਾ। ਠੀਕ ਹੈ ਜੀ, ਇੱਕ ਲੱਖ ਸੱਤਰ ਹਜ਼ਾਰ ਦਾ ਇਹ ਟਰੈਕਟਰ ਮਿੱਤਰੋ ਬਣੂਗਾ, ਕੋਈ ਮਾੜਾ ਨਹੀਂ।
ਹਾਂਜੀ, ਕੋਈ ਮਾੜਾ ਨਹੀਂ ਹੈਗਾ ਬਾਈ, ਦੋ ਦੋ ਤੋਂ ਪਲੱਸ ਵਿਕਦੇ ਆ।
ਮੂਹਰੇ ਆ ਗਿਆ ਨਾਟ।
ਇਹ ਉਨਾਹਠ ਗਿਆਰਾਂ ਬਾਈ ਦੇਤਾ ਆਪਾਂ ਕੈਨੇਡਾ ਵਾਲੇ ਮੰਦਰ ਨੂੰ, ਸਰੀ ਵਾਲਿਆਂ ਨੂੰ।
ਹਾਂਜੀ, ਠੀਕ ਠੀਕ ਹੈ ਜੀ।
ਤੇ ਨਹੀਂ ਵਿਕਿਆ ਨਹੀਂ, ਇਹ ਵੇਚਣ ਵਾਲਾ ਪੁਰਜਾ ਨਹੀਂ ਹੈਗਾ, ਇਹ ਇਹ ਗਿਫਟਡ ਆ।
ਇਹ ਵਿਕ ਚੁੱਕਿਆ। ਅੱਛਾ ਜੀ, ਠੀਕ ਹੈ ਜੀ।
ਇਹ ਇਹ ਕਿਸੇ ਨੇ ਭੇਜਿਆ ਸੀ ਆਪਣੇ ਕੋਲੇ ਕਿ ਉਹ ਬਾਈ ਕੋਲੇ ਪਹੁੰਚਦਾ ਕਰਦੀ ਕਿਸੇ ਕੋਲੇ, ਉੱਥੇ ਪਹੁੰਚਦਾ ਕਰਨਾ ਆਪਾਂ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਇਹਦਾ ਰੈਡੀ ਜੋ ਮਾੜਾ ਮਾੜਾ ਮੋਟਾ ਕੰਮ ਰਹੇਗਾ ਉਹ ਆਪਾਂ ਕਰਾ ਕੇ ਭੇਜ ਦੇਣਾ।
ਠੀਕ ਹੈ ਜੀ।
ਇਹ
ਇਹ ਮੂਹਰੇ ਆ ਗਿਆ ਸੋਨਾਲੀਕਾ ਸੱਤ ਸੌ ਪੰਜਾਹ ਚੇਂਜਰ ਮੈਟ।
ਇਹਦੀ ਸਾਈ ਵੀ ਆ ਗਈ ਤੀਹ ਹਜ਼ਾਰ ਰੁਪਏ ਆਪਣੇ ਕੋਲ।
ਠੀਕ ਹੈ ਜੀ।
ਠੀਕ ਹੈ ਗੱਲ, ਇਹਦੀ ਸਾਈ ਆ ਗਈ।
ਇਹਦੀ ਵੀ ਮਿੱਤਰੋ ਮੂਹਰੇ ਆ ਗਿਆ ਸੁਪਰ ਪਲੱਸ ਜੂਜੀ ਗੇਅਰ ਵਾਲਾ, ਹਨਾ ਸ਼ਰਮਾ?
ਇਹ ਸੁਪਰ ਪਲੱਸ ਆ ਵੀਰੇ, ਤਰਵੰਜਾ ਐਚ ਪੀ ਆ ਟਰੈਕਟਰ, ਬਿਲਕੁਲ ਨਵਾਂ ਬਾਈ, ਰੇਤਾ ਪਿਆ ਪਿਆ ਬਾਹਰ ਖੜਾ ਟਰੈਕਟਰ ਆ।
ਠੀਕ ਹੈ ਜੀ।
ਠੀਕ ਹੈ ਗੱਲ, ਜੇ ਟਰੈਕਟਰ ਦੇ ਕਲਮ ਲੱਗੀ ਹੋਈ ਆਪਾਂ ਦੇਣਦਾਰ ਆ ਬਾਈ।
ਠੀਕ ਹੈ ਜੀ।
ਰੁਪਈਏ ਦਾ ਰੁਪਈਆ ਟਰੈਕਟਰ ਆ, ਚਾਰੇ ਟਾਇਰ ਨਾਲ ਦੇ ਆ, ਸਾਈਡ ਕਲੱਚ ਆ, ਜੂਜੀ ਗੇਅਰ ਵਾਲਾ, capacity jack, double distributor, top model tractor ਆ ਵੀਰੇ ਇਹ।
ਠੀਕ ਹੈ ਜੀ।
ਠੀਕ ਆ, ਬਾਈ ਮਾਡਲ ਆ, ਛੇ ਅੱਸੀ ਡਿਮਾਂਡ ਆ ਟਰੈਕਟਰ ਦੇਵਾਂ ਇੱਕੋ ਰੇਟ, ਜੈਸ ਜਾਂ ਨੋ, ਛੇ ਲੱਖ ਤੇ ਚਾਲੀ ਹਜ਼ਾਰ ਦਾ, ਹਾਂ ਜਾਂ ਨਾ?
ਹਾਂਜੀ। ਛੇ ਲੱਖ ਚਾਲੀ ਹਜ਼ਾਰ ਦੀ ਜੈਸ ਨੂੰ ਹੋਊ ਮਿੱਤਰੋ, ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਆ।
ਜੈਸ ਨੋ ਹੀ ਆ। ਚੰਗਾ, ਰੁਪਈਏ ਦਾ ਰੁਪਈਆ ਟਰੈਕਟਰ ਆ।
ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ, ਇਹਦੇ ਬਾਰੇ ਦੱਸੀ ਭਰਾ।
ਇਹ ਅੱਠ ਸੌ ਪਚਵੰਜਾ ਦੋ ਹਜ਼ਾਰ ਮਾਡਲ ਆ ਵੀਰੇ, ਰਾਜਸਥਾਨ ਦਾ ਨੰਬਰ ਆ, ਰਾਜਸਥਾਨ ਵਾਲਾਂ ਦਾ ਹੀ ਟਰੈਕਟਰ ਆ ਇਹ, ਹਨੂੰਮਾਨਗੜ੍ਹ ਤੋਂ ਛੱਡ ਕੇ ਗਏ। ਆਪਣੇ ਕੋਲ ਦੋ ਆ, ਇੱਕ ਪਾਵਰ ਆ, ਇੱਕ ਇਹ ਆ, ਪਾਵਰ ਉਧਰ ਖੜਾ।
ਠੀਕ ਠੀਕ ਹੈ ਜੀ।
ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਚਲਾ ਕੇ ਦੇਖ ਲਓ, ਸਾਰਾ ਓਰੀਜਨਲ ਆ ਵੀਰੇ।
ਠੀਕ ਹੈ ਜੀ।
ਠੀਕ ਹੈ ਗੱਲ, ਹਰਿਆ ਰਾਜਸਥਾਨ ਦਾ ਨੰਬਰ ਆ।
ਹਾਂਜੀ।
ਇਹ ਟਰੈਕਟਰ ਦਾ ਦੋ ਲੱਖ ਪੱਚੀ ਹਜ਼ਾਰ ਡਿਮਾਂਡ ਆ ਸਿਕੰਦਰ।
ਹਾਂਜੀ।
ਟਰੈਕਟਰ ਦੇਵਾਂ ਇੱਕੋ ਰੇਟ, ਜੈਸ ਜਾਂ ਨੋ, ਐਦੂ ਰੁਪਈਆ ਘੱਟ ਨਹੀਂ ਹੋਣਾ।
ਹਾਂਜੀ।
ਇਹ ਦੇਵਾਂਗੇ ਇੱਕ ਲੱਖ ਤੇ ਪਚਾਸੀ ਹਜ਼ਾਰ ਦਾ।
ਇੱਕ ਲੱਖ ਪਚਾਸੀ ਹਜ਼ਾਰ ਦਾ।
ਹੈਗਾ ਸੱਤ ਸੌ ਪੈਂਤੀ ਦੇ ਰੇਟ 'ਚ।
ਠੀਕ ਹੈ ਜੀ, ਬਾਹਰ ਪੰਪ ਵਾਲਾ।
ਹਾਂ, ਇੱਕ ਸੱਤ ਸੌ ਪੈਂਤੀ ਦੇ ਰੇਟ 'ਚ, ਖਰਚਾ ਵੀ ਨਹੀਂ ਬਾਈ ਬੂਈ 'ਚ ਇਹਦਾ, ਜਿਹਨੇ ਵਰਤਿਆ ਉਹਨੂੰ ਪਤਾ ਲੀਲੇ ਰੰਗ ਦਾ ਕਿਵੇਂ ਆ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਇਹ ਟਰੈਕਟਰ ਵਿਕ ਗਿਆ।
ਇਹ ਵਿਕ ਗਿਆ।
ਇਹ ਅੱਜ ਇਹਦਾ ਆਪਣੇ ਕੋਲ ਬਿਆਨਾ ਆ ਜਾਊਗਾ ਉਣਾਨਵੇਂ ਹਜ਼ਾਰ, ਉਣੰਜਾ ਹਜ਼ਾਰ ਰੁਪਈਆ ਆਊਗਾ, ਪੰਜਾਹ ਨਹੀਂ ਆਉਂਦਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ। ਠੀਕ ਠੀਕ ਹੈ ਜੀ।
ਇਹ ਕਿਉਂ ਬਾਹਰੋਂ ਆਉਣਾ, ਇਟਲੀ ਦਿੱਤਾ ਤੇ ਇਹ ਪੰਜਾਹ ਪਾਉਂਦੇ ਆ ਤਾਂ ਫਿਰ ਬੈਂਕ ਰਾਹੀਂ ਕਰਨਾ ਪਊ ਜੁਗਾੜ, ਉਣੰਜਾ ਹਜ਼ਾਰ ਸਿੱਧਾ ਲੈ ਸਕਦੇ ਆਪਾਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇਹਦੇ ਬਾਰੇ ਦੱਸੀ ਜਰਾ।
ਇਹ ਛੇ ਮਾਡਲ ਆ, ਨਵੇਂ ਟਾਇਰ ਮੂਹਰੇ ਪਾਤੇ ਕੱਲ੍ਹ ਆਪਾਂ, ਪਿਛਲੇ ਅੱਧੇ ਕਾ ਬਾਈ।
ਠੀਕ ਹੈ ਜੀ। ਠੀਕ ਹੈ। ਠੀਕ ਹੈ ਜੀ।
ਤੇਲ ਦਾ, ਇੰਜਨ ਦਾ ਦੀ ਸਰਵਿਸ ਆਪਾਂ ਕਰਤੀ ਆ।
ਹਾਂਜੀ।
ਦੇਖ ਇੱਧਰ ਆਪਾਂ, ਕੋਈ ਚੌੜ ਨਹੀਂ ਹੈਗੀ, ਮਜ਼ਾਕ ਨਹੀਂ ਹੈਗਾ, ਦੇਖੋ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਗੱਲ ਵੀਰੇ, ਚਲਾ ਕੇ ਆਪਦੀ ਤਸੱਲੀ ਕਰਕੇ ਲੈ ਜਿਓ।
ਠੀਕ ਹੈ ਜੀ।
ਠੀਕ ਹੈ ਗੱਲ, ਪੰਜਾਬ ਨੰਬਰ ਆ, ਡੰਡਾ ਫੱਟੀ ਸਾਰਾ ਕੁਛ ਨਾਲ ਆ, ਛਤਰੀ ਨਵੀਂ ਲਾਤੀ ਸੀ ਆਪਾਂ, ਜਿੰਨਾ ਹੈਗਾ ਓਰੀਜਨਲ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਰੰਗ ਬੈਂਡ।
ਡਬਲ ਕਲੱਚ ਦੇ ਵਿੱਚ ਆ ਤੇ ਬੈਟਰੀ ਸੈਲਫ ਸਟਾਰਟ ਮਿਲੂਗੀ।
ਹਾਂਜੀ। ਹਾਂਜੀ।
ਛੇ ਮਾਡਲ, ਦੋ ਲੱਖ ਪੰਦਰਾਂ ਹਜ਼ਾਰ ਮਾਡਲ।
ਦੇਣਾ ਕਿੰਨੇ ਦਾ?
ਤੂੰ ਦੱਸ ਦੇ।
ਇੱਕ ਲੱਖ ਨੱਬੇ ਹਜ਼ਾਰ ਦਾ ਦੇ ਦੇ।
ਨਹੀਂ ਘੱਟ, ਸਹੀ ਦੱਸ, ਸਹੀ ਦੱਸ।
ਹੈਂ? ਇੱਕ ਨੱਬੇ ਕਹਤਾ ਫਿਰ।
ਇੱਕ ਅੱਸੀ,
ਟਰੈਕਟਰ ਦੇਵਾਂ ਇੱਕ ਲੱਖ ਤੇ ਸੱਤਰ ਹਜ਼ਾਰ ਦਾ।
ਇੱਕ ਸੱਤਰ ਦਾ।
ਜੈਸ ਨੂੰ ਇਦੋਂ ਘੱਟ ਨਹੀਂ ਹੋਣਾ। ਇਹ ਪਿਛਲੇ ਵੀਡੀਓ 'ਚ ਪਹਿਲਾਂ ਨਹੀਂ ਚ ਇੱਕ ਅੱਸੀ ਗਿਆ ਸੀ, ਇੱਕ ਸੱਤਰ ਦਾ ਦੇ ਦਾਂਗੇ।
ਠੀਕ ਹੈ। ਹਾਂਜੀ,
ਟਾਇਰ ਵੀ ਪਵਾਤੇ, ਉਸ ਤੋਂ ਬਾਅਦ ਲਾਲੀ ਸਰਵਿਸ ਵੀ ਕਰਤੀ।
ਠੀਕ ਹੈ ਜੀ, ਠੀਕ ਹੈ ਜੀ। ਮੂਹਰੇ ਆ ਗਿਆ ਸੋਨਾਲੀਕਾ ਪੰਤਾਲੀ ਦਾ।
ਪੰਤਾਲੀ ਇਹ ਤਾਂ ਕੋਕਾ ਵੀ ਸੀ ਹੈ ਬਈ ਯਾਰ।
ਠੀਕ ਹੈ,
ਇਹ ਟਰੈਕਟਰ ਤਾਂ ਯਾਰ ਜੇ ਮੈਂ ਬਾਈ ਬੂਈ ਕਰਦਾ ਹੁੰਦਾ ਮੈਂ ਇਹਨੂੰ ਰੱਖ ਲੈਣਾ ਸੀ, ਪਰ ਹੁਣ ਬਾਈ ਕਰਦੇ ਨਹੀਂ।
ਠੀਕ ਹੈ। ਇੰਜਨ ਗੇਅਰ ਦਾ ਇੰਜਨ ਗੇਅਰ ਦਾ ਕਿਵੇਂ?
ਚਾਰੇ ਟਾਇਰ ਨੱਬੇ ਪੈਸੇ ਆ, ਰੁਪਈਆ ਹੀ ਆ ਬਈ ਯਾਰ, ਸਾਰੇ ਪਾਸਿਓਂ ਰੁਪਈਆ ਹੈ।
ਠੀਕ ਹੈ, ਠੀਕ ਹੈ ਜੀ।
ਫਸਟ ਪਾਰਟੀ, ਪੰਜਾਬ ਨੰਬਰ, ਕਿਸੇ ਸ਼ੌਂਕੀ ਬੰਦੇ ਨੇ ਸਿਕੰਦਰਾ ਇਹ ਨਾ ਤੇਲ ਬ੍ਰੇਕਾਂ ਕਰਾਇਆ ਹੋਇਆ।
ਹਾਂਜੀ, ਤੇਲ ਬ੍ਰੇਕਾਂ।
ਉਰੇ ਲਿਆ ਇਹਨੂੰ, ਆਹ ਦੇ ਪੂਰੇ ਸ਼ੌਂਕ ਨਾਲ ਕਰਾਇਆ।
ਠੀਕ ਹੈ ਜੀ। ਆਹ ਕਿਰਾਇਆ ਪਿਆ ਜੀ।
ਦੋ ਹਜ਼ਾਰ ਦੋ ਮਾਡਲ ਆ।
ਠੀਕ ਹੈ। ਹਾਂਜੀ,
ਜੇ ਟਰੈਕਟਰ ਤੇ ਕਲਮ ਲੱਗੀ ਹੋਈ ਦੇਣਦਾਰ ਆ, ਸਾਰਾ ਓਰੀਜਨਲ ਗੇਅਰ ਇੰਜਨ ਦਾ ਰੁਪਈਆ ਹੀ ਆ ਸਿਕੰਦਰਾ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਇਹਦਾ ਤਾਂ ਆਪਾਂ ਲਿਖ ਕੇ ਵੀ ਦੇ ਦਾਂਗੇ ਬਾਈ ਗੇਅਰ ਇੰਜਨ ਦਾ ਤਾਂ ਇੰਨਾ ਚੰਗਾ ਇਹ।
ਠੀਕ ਹੈ ਜੀ। ਤੇ ਦੋ ਮਾਡਲ ਦਾ ਰੇਟ?
ਪੰਜਾਬ ਨੰਬਰ, ਫਸਟ ਪਾਰਟੀ ਆ। ਦੋ ਹਜ਼ਾਰ ਦੋ ਲੱਖ ਪੈਂਤੀ ਹੀ ਆ, ਦੋ ਹਜ਼ਾਰ ਦੋ ਆ, ਦੋ ਹਜ਼ਾਰ ਨਹੀਂ, ਦੋ ਹਜ਼ਾਰ ਦੋ, ਦੋ ਪੈਂਤੀ ਡਿਮਾਂਡ ਆ।
ਦੋ ਹਜ਼ਾਰ ਦੋ।
ਇੱਕੋ ਰੇਟ ਬੋਲੂਗਾ ਹੈ, ਪੂਰਾ ਦੋ ਲੱਖ, ਦੋ ਲੱਖ
ਹਾਂਜੀ, ਪੂਰਾ ਦੋ ਲੱਖ ਦਾ, ਪੂਰੇ ਦੋ ਲੱਖ ਦਾ ਮਿੱਤਰੋ ਇਹ ਟਰੈਕਟਰ ਬਣੂਗਾ।
ਬਣੂਗਾ।
ਮੂਹਰੇ ਆ ਗਿਆ ਟੀ ਟਵੰਟੀ ਝੋਟੇ ਗੇਅਰ ਵਾਲਾ।
ਆਹ ਟਰੈਕਟਰ ਦਾ ਤਾਂ ਨਾ ਮੈਂ ਤੈਨੂੰ ਹਿੱਕ ਥਾਪੜ ਕੇ ਕਹਿ ਦੂੰਗਾ, ਜੇ ਕੋਈ ਦੇ ਦੇ ਆਪਣੀ ਗਰੰਟੀ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਚੌਂਕੜਾ ਨਵਾਂ, ਚਾਰੇ ਟਾਇਰ ਨਵੇਂ ਆ, ਉਹ ਵੀ ਗੁਡੀਅਰ ਦੇ, ਕੋਈ ਦੇਸੀ ਕੰਪਨੀ ਨਹੀਂ ਹੈਗੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਗੱਲ ਬਾਈ। ਫਾਈਬਰ ਛਤਰੀ ਥੋੜੀ ਜਿਹੀ ਮੈਨੂੰ ਚੰਗੀ ਨਹੀਂ ਲੱਗਦੀ, ਇਹ ਨਵੀਂ ਲੱਗ ਜਾਣੀ ਹੈ, ਕੋਈ ਚੱਕਰ ਨਹੀਂ।
ਹਾਂਜੀ, ਠੀਕ ਹੈ ਜੀ।
ਠੀਕ ਹੈ ਗੱਲ। ਅੱਛਾ, ਡੰਡਾ, ਫੱਟੀ, ਫਾਈਬਰ ਛਤਰੀ ਕੰਪਲੀਟ ਮਿਲੂਗੀ, ਸਾਰਾ ਕੁਝ ਕੰਪਨੀ ਦਾ।
ਠੀਕ ਹੈ ਜੀ।
ਯਾਰ ਕੋਕਾ ਹੀ ਆ, ਦੇਖ ਯਾਰ ਬਾਈ, ਯਾਰ ਕੀ ਯਾਰ ਗੱਲ ਕਰਦਾ ਯਾਰ ਤੂੰ, ਦੇਖ ਦੇਖ ਮਾਨੇ ਪਿਆ ਨਾ ਨਵਾਂ ਜਮਾਂ ਬਾਈ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਇਹ ਝੋਟੇ ਕੋਏ ਗੇਅਰ ਵਾਲਾ ਥ੍ਰੀ ਸਪੀਡ ਟਰੈਕਟਰ ਆ।
ਠੀਕ ਹੈ ਜੀ।
ਠੀਕ ਹੈ ਗੱਲ ਵੀਰੇ, ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਟਰੈਕਟਰ ਆ, ਪਾਵਰ ਸਟੀਅਰਿੰਗ ਆ, ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ ਹੀ ਆ।
ਹਾਂਜੀ, ਠੀਕ ਠੀਕ ਹੈ ਜੀ।
ਬਾਹ ਕੇ ਚਲਾ ਕੇ ਤਸੱਲੀ ਕਰਕੇ ਲੈ ਜੇ ਸਿਕੰਦਰ।
ਠੀਕ ਹੈ ਜੀ।
ਬਾ ਉੱਨੀ ਮਾਡਲ ਆ, ਵੀਹ ਦੀ ਆਰਸੀ ਆ।
ਠੀਕ ਹੈ ਜੀ। ਰੇਟ
ਦੇ ਕੇ ਦਿਖਾਵੇ ਕੋਈ ਹੁਣ ਇਹ ਜਿੰਨੇ ਦਾ ਆਪਾਂ ਅੱਜ ਦੇਵਾਂਗੇ।
ਕਿੰਨੇ ਦਾ?
ਤੂੰ ਬੋਲ ਕਿੰਨੇ ਦਾ?
ਪੰਜ ਸੱਤਰ ਹੈ, ਸਾਢੇ ਪੰਜ ਦਾ।
ਲੈ ਜਾਇਜ਼ ਜੀ ਗੱਲ ਕਰਿਆ ਕਰ ਤੂੰ, ਲੁੱਟਣੀ ਹੈ ਕਿ ਹੁਣ ਜਿਹੜੇ ਤੇਰੀ ਵੀਡੀਓ ਦੇਖਣ ਡਏ ਆ।
ਜਾਇਜ਼ ਹੀ ਕੀਤੀ ਹੈ, ਜਾਇਜ਼ ਹੀ ਕੀਤੀ ਹੈ। ਫਿਰ ਪੰਜ ਚਾਲੀ ਦਾ ਕਰ ਦਿੰਦੇ ਹਾਂ, ਪੰਜ ਤੀਹ ਦਾ ਕਰ ਦਿੰਦੇ ਹਾਂ, ਪੰਜ ਪੱਚੀ ਦਾ ਕਰ ਦਿੰਦੇ ਹਾਂ, ਪੰਜ ਵੀਹ ਦਾ ਕਰ ਦਿੰਦੇ ਹਾਂ।
ਕੱਪੜੇ ਲਾਉਣੇ ਆ ਤੂੰ, ਕੱਪੜੇ ਲਾਉਣੇ ਆ, ਕੱਪੜੇ ਲਾਉਣੇ ਆ, ਕੱਪੜੇ ਲਾਉਣੇ ਆ। ਟਰੈਕਟਰ ਦੇਵਾਂਗੇ ਪੰਜ ਲੱਖ ਤੇ ਪੰਦਰਾਂ ਹਜ਼ਾਰ ਦਾ, ਦੇ ਕੇ ਦਿਖਾਵੇ ਹੁਣ ਕੋਈ।
ਠੀਕ ਹੈ, ਠੀਕ ਹੈ। ਪੰਜ ਲੱਖ ਪੰਦਰਾਂ ਹਜ਼ਾਰ ਦਾ ਬਣੂ ਮਿੱਤਰੋ।
ਸਾਲਾ ਐਸਟੀਮੇਟ ਲਾ ਕੇ ਨਾ ਨਾ ਮੈਂ ਤੈਨੂੰ ਦੱਸਦਾ ਨਾ ਦਸ ਬਾਰਾਂ ਹਜ਼ਾਰ ਬਚੂਗਾ।
ਕਨੋਪੀ ਚੇਂਜ ਹੋ ਕੇ, ਹਾਂ, ਕਨੋਪੀ ਚੇਂਜ ਹੋ ਕੇ।
ਚੇਂਜ ਹੋ ਕੇ, ਕਨੋਪੀ ਚੇਂਜ ਹੋ ਕੇ, ਇੰਜਨ ਦੀ ਸਰਵਿਸ ਕਰਕੇ ਕੋਈ ਦੇ ਕੇ ਦਿਖਾਵੇ ਹੁਣ।
ਠੀਕ ਹੈ, ਠੀਕ ਹੈ।
ਹੁਣ ਕਹੋ ਫਾਰਮ ਪੰਤਾਲੀ ਨਹੀਂ ਦਿੰਦਾ, ਟੂ ਸਪੀਡ ਟਰੈਕਟਰ ਨਹੀਂ ਮਿਲਦਾ ਇੰਨੇ ਦਾ।
ਹਾਂ,
ਇਹ ਤਾਂ ਫੇਸ ਵਾਲਾ ਥ੍ਰੀ ਸਪੀਡ ਝੋਟੇ ਗੇਅਰ ਵਾਲਾ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਗੱਲ ਵੀਰੇ।
ਠੀਕ ਹੈ ਜੀ। ਤੇ ਆਪਣੀ ਲੋਕੇਸ਼ਨ ਕੀ ਪੈ ਗਈ ਸ਼ਰਮਾ ਜੀ?
ਰੁਪਈਏ ਲੋਕੇਸ਼ਨ ਬਾਈ ਮੇਰਾ ਪਿੰਡ ਆ talwandi sabho, ਸੰਗਤ ਰੋਡ ਤੇ ਘਰ ਆ ਮੇਰਾ, ਰਾਮਾ ਰੋਡ ਤੋਂ ਚਾਰ ਨੰਬਰ ਗਲੀ 'ਚ ਮੇਰਾ ਗਡਾਊਨ ਆ, ਸੜਕ ਤੇ ਮੇਰਾ ਘਰ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਟੋਕੇ ਵਾਲੀ ਮਸ਼ੀਨ ਲੱਗੀ ਹੈ ਬਾਹਰ ਕੇ ਪੱਠੇ ਕੁਤਰਨ ਵਾਲੀ, ਉੱਥੇ ਘਰ ਆਪਣਾ।
ਠੀਕ ਹੈ ਜੀ।
ਕੋਈ ਵੀ ਟਰੈਕਟਰ ਲੈਣਾ ਆਪਾਂ ਨੂੰ ਕਾਲ ਕਰ ਲਿਓ, ਜਾਇਜ਼ ਰੇਟ ਟਰੈਕਟਰ ਆਪਾਂ ਦਿੰਨੇ। ਨਜ਼ਾਰਾ ਤਾਂ ਫੇਰ ਆ, ਸਿਕੰਦਰ, ਪੰਜ ਚਾਰ ਵੀਡੀਓ ਦੇਖੋ, ਪੰਜ ਚਾਰ ਮੰਡੀਆਂ ਦੇਖੋ, ਪੰਜ ਚਾਰ ਮੇਰੇ ਭਰਾਵਾਂ ਭਰਾਵਾਂ ਕੋਲੇ ਜਾਓ, ਜਿਹੜਾ ਟਰੈਕਟਰ ਸਾਡੇ ਕੋਲ ਕਿਹੜਾ, ਉਹ ਟਰੈਕਟਰ ਦਾ ਰੇਟ ਪੁੱਛੋ ਬਾਈ ਕਿੰਨੇ ਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਜੇ ਨਹੀਂ ਵੀ ਲੈਣਾ ਟਰੈਕਟਰ ਨਾ ਬਾਈ, ਹੁਣ ਤੁਹਾਡੇ ਕੋਲ ਸਬੂਤ ਹੋ ਗਿਆ, ਇੱਕ ਸਬੂਤ ਬਣ ਗਿਆ।
ਹਾਂਜੀ। ਠੀਕ ਹੈ ਜੀ।
ਬਾਈ ਯਾਰ ਆਹ ਦੇਖ ਯਾਰ, ਉੱਨੀ ਮਾਡਲ ਸ਼ਰਮਾ ਪੰਜ ਲੱਖ ਪੰਦਰਾਂ ਹਜ਼ਾਰ ਦਾ ਦੇਣ ਡਿਆ ਯਾਰ, ਤੂੰ ਅਠਾਰਾਂ ਮਾਡਲ ਦਾ ਸਾਢੇ ਪੰਜ ਲੱਖ ਮੰਗਣ ਡਿਆ।
ਹਾਂਜੀ। ਹਾਂਜੀ।
ਸਬੂਤ ਬਣ ਗਿਆ, ਵਰਲਡ ਦੇ ਵਿੱਚ ਸਬੂਤ ਬਣ ਗਿਆ ਇਹ।
ਗੱਲ। ਹਾਂਜੀ।
ਹਾਂ, ਇੱਕ ਗੱਲ ਹੋਰ ਆ, ਕੋਈ ਬੰਦਾ ਕਿਸੇ ਵੀ ਟਰੈਕਟਰ ਦਾ ਕਾਗਜ਼ ਪੱਤਰ ਦਾ ਇੱਕ ਨਵੇਂ ਪੈਸੇ ਦਾ ਵੀ ਫਰਕ ਰੱਖਦੇ, ਨੁਕਸ ਰੱਖਦੇ, ਠੀਕ ਹੈ ਗੱਲ, ਆਪਣੀ ਜ਼ਿੰਮੇਵਾਰੀ। ਅਸੀਂ ਟਰੈਕਟਰ ਦਾ ਫੇਰ ਦੇਖਦੇ ਹਾਂ, ਪਹਿਲਾਂ ਕਾਗਜ਼ਾਂ ਨੂੰ ਦਸ ਵਾਰ ਦੇਖਦੇ ਹਾਂ।
ਠੀਕ ਹੈ ਜੀ।
ਕਿਉਂ? ਕਿਉਂਕਿ ਮੇਰੇ ਵੀਰ ਬਹੁਤ ਜਾਣੇ ਮੋਰੀਆਂ ਭਾਲਦੇ ਆ ਕਿ ਸ਼ਰਮਾ ਕਿਤੇ ਨਾ ਕਿਤੇ ਕੋਈ ਗਲਤੀ ਕਰੇ ਤੇ ਅਸੀਂ ਸ਼ਰਮੇ ਨੂੰ ਸ਼ਰਮੇ ਦੀ ਜੱਚ ਕੇ ਜੇ ਬੇਇੱਜ਼ਤੀ ਕਰੀਏ ਵੀਡੀਓ ਪਾ ਪਾ ਫਿਰ। ਇਸ ਕਰਕੇ ਬਾਈ ਬੜੀ ਸਾਵਧਾਨੀ ਨਾਲ ਟਰੈਕਟਰ ਤੇ ਟਰੈਕਟਰ ਦੇ ਕਾਗਜ਼ ਦੇਖ ਕੇ ਲੈਣਾ ਪੈਂਦਾ। ਠੀਕ ਹੈ ਗੱਲ ਵੀਰੇ। ਇੱਕ ਗੱਲ ਹੋਰ ਆ ਬਾਈ ਜੀ, ਇੱਕ ਨਾ ਲਫ਼ਜ਼ ਭੁੱਲ ਗਿਆ ਸੀ ਮੈਂ। ਇਹ ਬਾਈ ਹੁਣ ਮੇਰੇ ਕੋਲ ਘਰੋਂ ਆਇਆ, ਘਰੇ ਆਇਆ ਬਾਈ ਮੇਰੇ ਕੋਲ ਚਾਲੀ ਕਿਲੋਮੀਟਰ, ਨਾ ਤਾਂ ਇਹਦੇ ਪੰਪ ਲੱਗਿਆ ਤੇ ਨਾ ਇਹਦੇ ਘਰੇ ਤੇਲ ਨਿਕਲਦਾ। ਠੀਕ ਹੈ ਗੱਲ। ਮੋਟਰਸਾਈਕਲ ਤੇ ਆਇਆ ਬਾਈ, ਸੌ ਦੋ ਸੌ ਦਾ ਤੇਲ ਫੂਕ ਕੇ ਜਾਊਗਾ, ਕਿਸੇ ਦੁਕਾਨ ਤੇ ਖੜ੍ਹ ਕੇ ਕੋਈ ਠੰਡਾ ਤੱਤਾ ਕੋਈ ਪੀਊਗਾ, ਪੈਸੇ ਲੱਗਦੇ ਆ, ਪੰਜ ਚਾਰ ਸੌ ਰੁਪਇਆ ਖਰਚਾ ਕਰਕੇ ਆਇਆ। ਠੀਕ ਹੈ, ਮੇਰੇ ਘਰੇ ਆਇਆ, ਕੋਈ ਇਹ ਪੈਸਿਆਂ ਕਰਕੇ ਨਹੀਂ ਆਇਆ, ਪਰ ਮੇਰਾ ਹੱਕ ਬਣਦਾ ਇਹਨੂੰ ਤੇਲ ਪਾਣੀ ਦਾ ਖਰਚਾ ਦੇਵਾਂ, ਮੈਂ ਖਰਚਾ ਪਾਣੀ ਦੇਊਂਗਾ। ਹਾਂ, ਇੱਕ ਗੱਲ ਹੋਰ ਆ ਸਿਕੰਦਰਾ, ਜੇ ਤੇਰਾ ਤੇ ਮੇਰੀ ਮੰਨ ਇੱਥੇ ਟਰੈਕਟਰ ਵਿਕੂਗਾ, ਠੀਕ ਹੈ ਗੱਲ, ਹਰ ਟਰੈਕਟਰ ਦੇ ਮਗਰ, ਠੀਕ ਹੈ, ਹਜ਼ਾਰ ਰੁਪਇਆ ਤੈਨੂੰ,
ਹਾਂਜੀ। ਹਾਂਜੀ। ਠੀਕ ਹੈ ਜੀ।
ਪੰਦਰਾਂ ਸੌ ਬਾਈ ਵਰਗਿਆਂ ਨੂੰ ਜਿਹੜਾ ਟਰੈਕਟਰ ਲਊਗਾ ਹਜ਼ਾਰ ਰੁਪਇਆ ਤੈਨੂੰ।
ਠੀਕ ਹੈ ਜੀ।
ਠੀਕ ਹੈ ਗੱਲ। ਬੇਨਤੀ ਹੈ ਬਾਈ, ਜੇ ਤੁਹਾਨੂੰ ਦਸ ਬਾਰਾਂ ਹਜ਼ਾਰ ਟਰੈਕਟਰ ਚੋਂ ਪੰਦਰਾਂ ਹਜ਼ਾਰ ਬਣਦਾ, ਜੇ ਵੀਡੀਓ ਬਣਾਉਣ ਵਾਲੇ ਨੂੰ ਤੇਲ ਪਾਣੀ ਦਾ ਖਰਚਾ ਦਿਆ ਕਰੋ, ਬੇਨਤੀ ਹੈ ਹੱਥ ਬੰਨ੍ਹ ਕੇ।
ਠੀਕ ਹੈ।
ਇਹ ਇਹ ਨਹੀਂ ਹੈਗਾ ਕਿ ਵੀਡੀਓ ਤੇ ਪੰਜ ਚਾਰ ਹਜ਼ਾਰ ਬਣਦਾ ਨਾ, ਪੰਜ ਸੱਤ ਸੌ ਹੀ ਬਣਦਾ ਹੁੰਦਾ।
ਹਾਂਜੀ।
ਠੀਕ ਹੈ ਗੱਲ। ਇੰਨੇ ਨਾਲ ਤੁਹਾਡੇ ਕੋਲੇ ਭੱਜੇ ਆਉਣਗੇ ਕਿ ਬਾਈ ਕਿੱਥੇ ਆ ਤੂੰ ਯਾਰ, ਤੇਰੀ ਵੀਡੀਓ ਬਣਾਉਣੀ ਹੈ, ਤੇਰੀ ਵੀਡੀਓ ਬਣਾਉਣੀ। ਕਿਉਂ ਕਿ ਤੇਲ ਪਾਣੀ ਦਾ ਖਰਚਾ ਨਿਕਲ ਜਾਂਦਾ।
ਠੀਕ ਹੈ।
ਬੇਨਤੀ ਹੱਥ ਬੰਨ੍ਹ ਕੇ, ਤੇ ਨਾ ਇਹਨੂੰ ਬਾਹਲਾ ਕੁਛ ਦੇਣਾ, ਤੇਲ ਪਾਣੀ ਦਾ ਖਰਚਾ ਜ਼ਰੂਰ ਦੇਵੋ, ਬੇਨਤੀ ਹੱਥ ਬੰਨ੍ਹ ਕੇ। ਬਾਈ ਦਾ ਚੈਨਲ ਸਬਸਕ੍ਰਾਈਬ, ਸ਼ਾਰਟ ਸਕਰੀਨ ਦਿਖਾ ਦਿਓ, ਕਮੈਂਟ ਸ਼ੇਅਰ ਕਰਕੇ ਆ ਜਿਓ। ਠੀਕ ਹੈ ਗੱਲ। ਪੰਦਰਾਂ ਸੌ ਰੁਪਇਆ ਚਾਬੀ ਦੇ ਨਾਲ ਫੜ ਲਿਓ, ਸੌਦਾ ਜਿੱਥੇ ਮਰਜ਼ੀ ਹੋ ਜੇ, ਕੋਈ ਚੱਕਰ ਨਹੀਂ। ਸਾਰੇ ਟਰੈਕਟਰਾਂ, ਇਕੱਲਾ ਇਹਦਾ ਨਹੀਂ, ਸਾਰਿਆਂ ਦਾ।
ਠੀਕ ਹੈ ਜੀ।
ਕਿਸੇ ਦਾ ਤੇਲ ਪਸੰਦ ਨਾ ਆਵੇ, ਇਹਦਾ ਬੈਟਰੀ ਪਸੰਦ ਨਾ ਆਵੇ, ਇਹਦਾ ਡੰਡਾ ਫੱਟੀ ਪਸੰਦ ਨਾ ਆਵੇ, ਸੌਦਾ ਹੋਣ ਤੋਂ ਬਾਅਦ ਬਾਈ ਚੇਂਜ ਕਰ ਸਕਦੇ। ਠੀਕ ਹੈ ਗੱਲ। ਕੋਡੇ ਤੁਹਾਡੇ ਖੜੇ ਤੋਂ ਸਰਬੋ ਦਾ ਤੇਲ ਦੀ ਸਰਵਿਸ ਕਰਕੇ ਦੇਵਾਂਗੇ, ਕੋਈ ਦੇਸੀ ਤੇਲ ਨਹੀਂ ਲਿਆਉਂਦੇ। ਨਾਲ ਜਾ ਕੇ ਜਿਹੜਾ ਵੀ ਕੰਪਨੀ ਦਾ ਤੁਸੀਂ ਮੰਗਲੈਲ ਕਹੋਗੇ ਉਹ ਪਾ ਦਾਂਗੇ, ਕੋਈ ਚੱਕਰ ਨਹੀਂ। ਇਹ ਨਿੱਕੇ ਨਿੱਕੀਆਂ ਗੱਲਾਂ ਨਾਲ ਕੁਛ ਨਹੀਂ ਹੁੰਦਾ। ਠੀਕ ਹੈ ਗੱਲ।
ਮੋਬਾਈਲ ਨੰਬਰ ਕਿੰਨਾ ਸ਼ਰਮਾ ਜੀ?
ਮੋਬਾਇਲ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਦੂਜਾ ਨੰਬਰ ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ। ਦੋਨੇ ਨੰਬਰਾਂ ਤੇ WhatsApp ਚੱਲਦਾ, ਦੋਨਾਂ ਤੇ ਕਾਲਿੰਗ। ਠੀਕ ਹੈ ਜੀ ਗੱਲ।
ਠੀਕ ਹੈ।
ਵੀਡੀਓ ਵਧੀਆ ਲੱਗੀ ਨਾ, ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਲਿਓ, ਪੇਜ ਨੂੰ ਕਰ ਲਿਓ ਫੋਲੋ, SIKANDER MAAN। ਠੀਕ ਹੈ ਜੀ ਗੱਲ। ਬਹੁਤ ਬਹੁਤ ਮਿਹਰਬਾਨੀ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਬਾਈ ਸਿਕੰਦਰ, ਸਤਿ ਸ਼੍ਰੀ ਅਕਾਲ, ਮਿਹਰਬਾਨੀ ਬਾਈ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ। ਲਓ ਵੀ ਮਿੱਤਰੋ, ਸਰਮੇ ਨੇ ਬੋਲ ਹੀ ਦਿੱਤਾ, ਹੁਣ ਬੋਲਣ ਨੂੰ ਰਹੀ ਨਹੀਂ ਕੁਛ। ਧੰਨਵਾਦ ਬਾਈ ਜੀ।